ਬੈਠੋ, ਇਸ ਤੋਂ ਬਾਅਦ ਫਿਰ ਕਰਨਾ ਹੈ। ਬੈਠੋ, ਬੈਠ- ਬੈਠੋ, ਇਸ ਤੋਂ ਬਾਅਦ ਫਿਰ ਕਰਨਾ। ਬੈਠੋ, ਪਲੀਜ਼, ਪਲੀਜ਼ ਬੈਠੋ, ਕਰਦੇ ਹਾਂ ਜੀ। ਬੈਠੋ, ਬੈਠੋ, ਬੈਠੋ ਭਾਈ ਸਾਹਿਬ, ਇਸ ਤੋਂ ਬਾਅਦ ਇਸ ਤੋਂ ਬਾਅਦ ਕਰਦੇ। ਸਰ, ਅਰਵਿੰਦ ਜੀ ਨੂੰ ਬੋਲਣ ਦਿਓ ਪਲੀਜ਼।
फिरोजपुर के कोने कोने से आए हुए मेरे सभी व्यापारी, उद्योगपति भाइयों, बहनों, आप सब लोगों को मेरा नमस्कार, सबको मेरा प्रणाम, सत श्री अकाल। सबसे पहले मैं माफी चाहता हूं, कुछ लोग बोलना चाह रहे हैं, समय थोड़ा सा कम है। अगर आप लिख के दे देंगे एक एक चीज, एक बारी बोल उनको दे दो मैं।
ਹੈਲੋ ਸਰ, ਮੈਂ Bhagwan Bansal, President, Punjab Cotton Factory and Ginning Association. Firozpur ਦੇ ਫਾਜ਼ਿਲਕਾ ਤੋਂ ਲੈ ਕੇ ਸੁਨਾਮ ਤੱਕ ਸਾਡੀ ਨਰਮੇ ਦੀ ਪੱਟੀ ਇਹ ਕਹਿਲਾਉਂਦੀ ਹੈ, ਵਾਈਟ ਗੋਲਡ ਪੈਦਾ ਕਰਦੇ ਹਾਂ ਅਸੀਂ, ਤੇ ਸਾਡੀ ਕ੍ਰੌਪ ਹੋ ਗਈ ਫੇਲ। ਸਾਡੇ ਜਿਹੜੇ ਸੀਡ ਕਿਸਾਨ ਨੂੰ ਚੰਗੇ ਨਾ ਮਿਲਣ ਕਰਕੇ ਸਾਰੇ ਕਿਸਾਨ ਕੰਗਾਲ ਹੋ ਚੁੱਕੇ ਆ। ਸਾਡੀਆਂ ਫੈਕਟਰੀਆਂ ਚਾਰ ਸੌ ਬਿਆਲੀ ਸੀਗੀਆਂ, ਅੱਜ ਕੇਵਲ ਚਾਲੀ ਰਹਿ ਗਈਆਂ। ਸਾਡੀ ਡਿਮਾਂਡ ਇਹ ਹੈ ਕਿ ਸਾਡੇ ਤੋਂ ਬਿਜਲੀ ਦੇ ਫਿਕਸ ਚਾਰਜ ਉਹ ਖਤਮ ਕੀਤੇ ਜਾਣ, ਜਿੰਨੀ ਐਕਚੁਅਲ ਬਿਜਲੀ ਆਵੇ, ਬਿੱਲ ਅਸੀਂ ਯੂਜ਼ ਕਰੀਏ, ਉਹ ਸਾਨੂੰ ਬਿੱਲ ਆਵੇ।
ਓਕੇ।
ਦੂਜੀ ਸਾਡੀ ਡਿਮਾਂਡ ਇਹ ਹੈ, ਚੀਮਾ ਸਾਹਿਬ ਨੇ ਪਿਛਲੇ ਸਾਲ ਦੀ ਦੋ ਹਜ਼ਾਰ ਤੇਈ ਚ ਇਹ ਅਸੈਂਬਲੀ ਦੀ ਵਿਧਾਨ ਸਭਾ ਦੀ ਫਲੋਰ ਤੇ ਅਨਾਉਂਸ ਕੀਤਾ ਸੀ ਡਿਊਰਿੰਗ ਬਜਟ ਸੈਸ਼ਨ ਵੀ ਅਸੀਂ ਡਿਫਾਲਟਰ ਰਾਈਸ ਮਿੱਲਾਂ ਲਈ ਉੱਨੀ ਸੌ ਪਚਾਨਵੇਂ ਤੋਂ ਲੈ ਕੇ ਦੋ ਹਜ਼ਾਰ ਪੰਦਰਾਂ ਤੱਕ O T S policy ਲੈ ਕੇ ਆਵਾਂਗੇ। ਬਾਕੀ ਦੋ ਪਾਲਿਸੀਆਂ ਇਹਨਾਂ ਦੀ ਆ ਗਈਆਂ, ਉਹਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਲੋਕਾਂ ਨੂੰ ਬਹੁਤ ਫਾਇਦਾ ਹੋਇਆ। ਤੇ ਇਹ ਵੀ ਡਿਫਾਲਟਰ ਰਾਈਸ ਮਿਲ ਜਿਹੜੇ ਹੈ, ਜਿਹੜੀ ਸਾਡੀ ਪਿਛਲੀਆਂ ਚਾਲੀ ਸਾਲ ਸਰਕਾਰਾਂ ਨੇ ਸਾਡੀ ਕੋਈ ਗੱਲ ਨਹੀਂ ਸੁਣੀ, ਉਹ ਵੀ ਲੈ ਆਓ।
ਪ੍ਰਧਾਨ ਜੀ, ਪ੍ਰਧਾਨ ਜੀ, ਉਹ ਪਾਲਿਸੀ ਤਿਆਰ ਆ, ਬੜੀ ਜਲਦੀ ਆ ਜਾਣੀ ਆ। ਉਹ ਥੋੜਾ ਕੋਡ ਆਫ ਕੰਡਕਟ ਲੱਗ ਗਿਆ ਸੀ, ਉਹ ਤਿਆਰ ਆ ਬਿਲਕੁਲ।
ਪਲੀਜ਼ ਬੇਨਤੀ ਹੈ, ਅਰਵਿੰਦ ਜੀ ਖੜੇ ਉਹਨਾਂ ਨੂੰ ਆਪਣਾ ਗੱਲ ਰੱਖਣ ਦਿਓ।
ਤੀਸਰੀ ਛੋਟੀ ਜਿਹੀ ਬੇਨਤੀ ਇੱਕ ਹੋਰ ਹੈ। ਦੋ ਹਜ਼ਾਰ ਤੇਰਾਂ ਚ ਸਾਡੇ ਨਰਮੇ ਦੇ P I D F cess tax ਲੱਗਿਆ ਸੀਗਾ, ਉਹ ਸਾਡਾ ਪਿਛਲੀਆਂ ਸਰਕਾਰਾਂ ਨੇ ਮਾਫ ਕਰਤੀਆਂ ਸੀਗੀਆਂ। ਤਿੰਨ ਚੀਫ ਮਿਨਿਸਟਰ ਬਦਲ ਗਏ, ਹੁਣ ਦੋ ਹਜ਼ਾਰ ਚੌਵੀ ਸਾਡੇ ਵੱਲ ਡਿਮਾਂਡ ਕੱਢਤੀ। ਜਦੋਂ ਕਾਰਖਾਨੇ ਨਹੀਂ ਰਹੇ, ਕਾਰਖਾਨੇਦਾਰ ਹੀ ਨਹੀਂ ਰਹੇ, ਸਾਡੇ ਕੋਲੋਂ ਸੈਸ ਟੈਕਸ ਕਿਸ ਗੱਲ ਦਾ ਮੰਗਿਆ ਜਾਂਦਾ ਹੈ? ਇੰਨੀ ਗੱਲਾਂ ਨਾਲ ਮੈਂ ਧੰਨਵਾਦ ਕਰਦਾ। Thank you very much.
Thank you ਜੀ। ਭਾਜੀ, ਪਲੀਜ਼।
Short time sir, ਮੇਰੀ ਰਿਕੁਐਸਟ ਹੈ, ਮੈਂ ਆੜ੍ਹਤੀ ਯੂਨੀਅਨ ਮਖੂ ਦਾ ਪ੍ਰਧਾਨ ਹਾਂ, ਲੱਕੀ ਠਕਰਾਲ, ਮੀਤ ਪ੍ਰਧਾਨ ਟ੍ਰੇਡ ਵਿੰਗ ਫਿਰੋਜ਼ਪੁਰ। ਸਾਡੇ ਆੜ੍ਹਤੀਆਂ ਤੇ ਮੋਦੀ ਸਰਕਾਰ ਇਹ ਕਹਿੰਦੀ ਆ, ਇਹ ਜੋ ਵਿਚੋਲੀਆ ਹੈ ਇਸਕੋ ਬਾਹਰ ਫੈਂਕਣਾ ਹੈ। ਦੱਸੋ, ਸੱਤਰ ਸਾਲ ਦਾ ਸਾਡਾ ਕਾਰੋਬਾਰ ਹੈ ਆੜ੍ਹਤੀਆਂ ਦਾ। Punjab ਦੇ ਵਿੱਚ ਕਿਸਾਨੀ ਤੇ ਆੜ੍ਹਤੀ ਦਾ ਨਹੁੰ ਮਾਸ ਦਾ ਰਿਸ਼ਤਾ ਹੈ। ਜਿਹੜਾ ਮੋਦੀ ਹੈ ਉਹ ਚਾਹੁੰਦਾ ਵਾ ਕਿਸਾਨੀ ਤੇ ਆੜ੍ਹਤੀ ਦਾ ਨਹੁੰ ਮਾਸ ਦੇ ਰਿਸ਼ਤੇ ਨੂੰ ਖਤਮ ਕੀਤਾ ਜਾਵੇ, ਆੜ੍ਹਤੀਆਂ ਨੂੰ ਵਿਚੋਲੀਆ ਕਹਿ ਕੇ ਬਦਨਾਮ ਕਰਕੇ ਇਹਨੂੰ Punjab ਦੇ ਵਿੱਚੋਂ ਬਾਹਰ ਕੀਤਾ ਜਾਵੇ। ਮੈਂ ਚਾਹੁੰਦਾ ਵੀ ਸਾਡਾ ਸੱਤਰ ਸਾਲ ਦਾ ਕਾਰੋਬਾਰ, ਦੱਸੋ ਸਾਨੂੰ ਇੱਥੇ Punjab ਦੇ ਵਿੱਚ ਰਹਿਣ ਦੀ ਇਜਾਜ਼ਤ ਨਹੀਂ ਆ? ਕਿ ਮੋਦੀ ਨੇ ਸਾਨੂੰ ਪੈਨਸ਼ਨ ਲਾਉਣੀ ਆ?
ਕਿ ਮੋਦੀ ਨੇ ਸਾਨੂੰ ਕੋਈ ਕਾਰੋਬਾਰ ਸ਼ੁਰੂ ਕਰ ਹੋਰ ਕਰਕੇ ਦੇਣਾ ਵਾ? ਮੈਂ ਤੁਹਾਡੀ ਸਰਕਾਰ ਤੋਂ ਇਹ ਮੰਗ ਕਰਦਾ ਵਾਂ ਵੀ ਜਿਹੜਾ ਸੱਤਰ ਸਾਲ ਦਾ ਸਾਡਾ ਕਾਰੋਬਾਰ ਆ, ਸਾਨੂੰ ਵਿਚੋਲੀਆ ਕਹਿ ਕੇ ਬਦਨਾਮ ਨਾ ਕੀਤਾ ਜਾਵੇ, ਕਿਉਂਕਿ ਖੁਦ ਮੋਦੀ ਵਿਚੋਲੀਆ ਅਡਾਨੀਆਂ ਦਾ, ਅੰਬਾਨੀਆਂ ਦਾ। ਇੱਕ ਆੜ੍ਹਤੀਆ ਕਿਸਾਨਾਂ ਦਾ ਢਿੱਡ ਭਰਦਾ ਵਾ, ਦੁੱਖ ਸੁੱਖ ਦਾ ਸਾਥੀ ਆ। ਇੱਕ ਆੜ੍ਹਤੀ ਦੁੱਖ ਸੁੱਖ ਦਾ ਸਾਥੀ ਆ ਕਿਸਾਨਾਂ ਦਾ। ਦਿਨ ਪੋ ਰਾਤ ਇੱਕ ਆੜ੍ਹਤੀ ਕਿਸਾਨਾਂ ਦੇ ਸੁੱਖ ਦੁੱਖ ਦੇ ਵਿੱਚ ਸਾਥ ਦਿੰਦਾ। ਇਸ ਕਰਕੇ ਮੈਂ ਤੁਹਾਡੇ ਕੋਲ ਮੰਗ ਕਰਦਾ, ਆੜ੍ਹਤੀਆਂ ਦੇ ਹਿੱਕ ਵਿੱਚ ਵੱਧ ਤੋਂ ਵੱਧ ਇਹ ਪਿੱਛੇ ਜੇ ਤੁਸੀਂ ਕਿਹਾ ਸੀਗਾ ਵੀ ਸਾਈਲੋ ਜਿਹੜੇ ਇਕੱਤੀ ਪਾਸ ਹੋ ਗਏ ਪੰਜਾਬ ਦੇ ਵਿੱਚ, ਮੈਂ ਚਾਹੁੰਦਾ ਵਾਂ ਉਹ ਇੱਕ ਆੜ੍ਹਤੀ ਮਾਰੂ ਨੀਤੀ ਆ।
Thank you ਜੀ।
ਇਸ ਕਰਕੇ ਇਹ ਨੀਤੀ ਜਿਹੜੀ ਆ ਇਕੱਤੀ ਇਹ ਸਾਈਲੋ ਦੀ, ਉਹਨੂੰ ਬੰਦ ਕੀਤਾ ਜਾਵੇ, ਆੜ੍ਹਤੀ ਥਰੂ ਮਾਲ ਵਿਕਣਾ ਚਾਹੀਦਾ। ਇਸ ਕਰਕੇ ਮੈਂ ਤੁਹਾਡੇ ਤੇ ਬਹੁਤ ਹੀ ਜ਼ਿਆਦਾ ਵਿਸ਼ਵਾਸ ਕਰਦਾ ਵਾਂ, ਇਨਕਲਾਬ ਦੇ ਵਿੱਚ ਵਿਸ਼ਵਾਸ ਕਰਦਾ ਹਾਂ ਤੁਹਾਡੇ ਤੇ। ਇਹਨੇ ਇੰਨੀਆਂ ਕੁ ਬੇਨਤੀਆਂ ਕਰਦਾ ਆ, ਮੈਂ ਖਿਮਾ ਦਾ ਯਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਲੱਕੀ ਜੀ। ਸ਼੍ਰੀ ਅਰਵਿੰਦ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।